ਚੁੱਕਾਂ ਮਾਫ ਕਰਨ ਵਾਲੀ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਖੂਪੁਰ ਵਾਲੀ ਮਹਾਮਾਈ ਦਾ। ਬੋਲ ਸਾਚੇ ਦਰਬਾਰ ਕੀ ਜੈ।
जिला कपूरथला के गांव शेखुपुर में स्थित माता भद्रकाली शक्तिपीठ में अठहत्तरवें ऐतिहासिक मेले का आयोजन तेईस मई को किया जा रहा है। इस मेले में केवल पंजाब से ही नहीं, दूसरे कई राज्यों हरियाणा, हिमाचल, राजस्थान, दिल्ली आदि राज्यों से भक्त माता रानी के दर्शन करने के लिए उपस्थित होते हैं। गौरतलब है कि कपूरथला के शेखुपुर में लगने वाला यह मेला आजादी से पहले पाकिस्तान के लाहौर में लगता था। इसके अलावा मंदिर के धार्मिक इतिहास के बारे में प्रचलित कथाओं के अनुसार देवासुर संग्राम के दौरान भगवान शंकर ने अपनी जटा के एक अंश से जिस नारी शक्ति को प्रगट किया था, उसका नाम माता भद्रकाली शक्तिपीठ पड़ा। मेले से पहले भव्य शोभा यात्रा तथा मेले में कवियों, संत महात्मा और कई कलाकारों समेत राजनीतिक, धार्मिक तथा सामाजिक का नेताओं का आगमन भी विशेष रहता है। और कपूरथला शहर से लेकर छह किलोमीटर तक मंदिर के रास्ते में सजावट और रंगीन लाइटों का संगम और अलग अलग तरह के लंगरों का भी आयोजन रहता है। उन्नीस सौ सैंतालीस में भारत पाक विभाजन के बाद माता भद्रकाली की मूर्ति पाकिस्तान के लाहौर से लाकर शेखुपुर में स्थापित की गई थी। मंदिर में मेले वाले दिन हजारों की तादाद में भक्त अपनी मुराद पूरी होने पर नारियल तथा बकरे की भेंट करते हैं। कपूरथला से हमारे पत्रकार निर्मल सिंह की रिपोर्ट।
ਅੱਜ ਅਠੱਤਰਵਾਂ ਮੇਲਾ ਮਾਤਾ ਭੱਦਰਕਾਲੀ, ਹਰ ਸਾਲ ਦੀ ਤਰ੍ਹਾਂ ਸਮੂਹ ਕਪੂਰਥਲਾ ਨਿਵਾਸੀ ਔਰ ਸ਼ੁਰੂਆਤ ਕਰਦੇ ਨੇ ਸਾਡੇ ਸ਼ੇਖੂਪੁਰ ਵਾਲੇ। ਔਰ ਮਹਾਮਾਈ ਦੀ ਜਦੋਂ ਪੰਜਾਬ ਦੀ ਵੰਡ ਹੋਈ, ਪਾਕਿਸਤਾਨ ਹਿੰਦੁਸਤਾਨ ਬਣਿਆ ਤੇ ਸ਼ੇਖੂਪੁਰ ਤੋਂ ਇਹ ਮਾਤਾ ਦੀ ਜੋਤ ਲੈ ਕੇ ਆਏ। ਉਦੋਂ ਮਾਵਾਂ ਆਪਣੇ ਪੁੱਤ ਨਹੀਂ ਸਾਂਭਦੀਆਂ ਸੀ, ਆਪਣੇ ਆਪ ਪਤਾ ਨਹੀਂ ਪਹੁੰਚਣਾ ਨਹੀਂ ਸੀ ਪਹੁੰਚਣਾ, ਮਹਾਮਾਈ ਦੀ ਜੋਤ ਉਹਦੇ ਸਾਰੇ ਜਿਹੜੇ ਲੈ ਕੇ ਆਏ ਉਹ ਪਹੁੰਚੇ। ਮਹਾਮਾਈ ਦੀ ਕਿਰਪਾ ਰਹੀ ਔਰ ਉਹਨਾਂ ਨੇ ਆ ਕੇ ਇੱਥੇ ਪ੍ਰਚੰਡ ਕਰਾਈ ਜੋਤ ਆਪਣੇ ਸ਼ੇਖੂਪੁਰ, ਔਰ ਜਗ੍ਹਾ ਦਾ ਨਾਂ ਵੀ ਸ਼ੇਖੂਪੁਰ ਰੱਖ ਦਿੱਤਾ। ਤੇ ਬੜੀ ਆਸਥਾ ਲੋਕਾਂ ਦੀ। ਸ਼ੁਰੂ ਸ਼ੁਰੂ ਦੇ ਵਿੱਚ ਸ਼ੇਖੂਪੁਰ ਵਾਲੇ ਇਕੱਲੇ ਇਸ ਗੱਲ 'ਚ ਵਿਸ਼ਵਾਸ ਕਰਦੇ ਸੀਗੇ, ਫਿਰ ਕਪੂਰਥਲੇ ਵਾਲਿਆਂ ਨੇ ਵੀ ਜੋ ਚਮਤਕਾਰ ਵੇਖਿਆ ਔਰ ਜੋ ਦੇਖਿਆ, ਉਹਦੇ ਹਿਸਾਬ ਨਾਲ ਸ਼ੇਖੂਪੁਰ ਮੇਲਿਆਂ 'ਚ ਹਾਜ਼ਰੀਆਂ ਲਾਉਣੀਆਂ ਚਾਲੂ ਕੀਤੀਆਂ। ਅੱਜ ਮੈਂ ਲੁਧਿਆਣੇ ਸੀ, ਮੈਨੂੰ ਇੱਕ ਲੇਡੀ ਮਿਲੀ, ਕਹਿੰਦੀ ਜੀ ਮੈਂ ਵੀ ਭੱਦਰਕਾਲੀ ਮਾਤਾ ਦੇ ਜਾਨੀ ਹਾਂ ਮੇਲੇ ਤੇ। ਤੇ ਵੇਖੋ, ਸਾਰੇ ਪੰਜਾਬ 'ਚ ਅੱਜ ਇਹ ਮੇਲਾ ਸਾਡਾ ਮਾਤਾ ਭੱਦਰਕਾਲੀ ਦਾ ਮਸ਼ਹੂਰ ਹੈ ਤੇ ਲੋਕ ਨਤਮਸਤਕ ਹੋਣ ਆਉਂਦੇ ਆ ਔਰ ਦੇਵੀ ਨੂੰ ਪ੍ਰਣਾਮ ਕਰਨ ਲਈ ਆਉਂਦੇ ਆ, ਝੋਲੀਆਂ ਭਰਨ ਲਈ ਆਉਂਦੇ ਆ। ਔਰ ਇਹ ਕੋਈ ਇੱਕ ਬੰਦੇ ਦਾ ਕਿਰਾਇਆ ਪ੍ਰੋਗਰਾਮ ਨਹੀਂ ਹੁੰਦਾ, ਇਹ 'ਚ ਸਾਰਾ ਸ਼ੇਖੂਪੁਰ, ਸਾਰੀਆਂ ਮੰਦਰ ਕਮੇਟੀਆਂ, ਸਾਰਾ ਸ਼ਹਿਰ ਬੜੇ ਔਰ ਸ਼ਹਿਰ ਦੇ ਵਾਸੀ ਕਿਤੇ ਆਪਣਾ ਆਪਣਾ ਯੋਗਦਾਨ ਕਿਸੇ ਨਾ ਕਿਸੇ ਹਿਸਾਬ 'ਚ ਪਾਉਂਦੇ ਆ। ਜਿਵੇਂ ਹੁਣ ਤੁਸੀਂ ਵੇਖੋਗੇ ਕਿ ਕਈ ਤਾਂ ਆਰਗੇਨਾਈਜ਼ਰ ਆ, ਪਰ ਕਈ ਲੋਕਾਂ ਨੇ ਲੰਗਰ ਲਾਏ ਹੈ, ਕੋਈ ਪਾਣੀ ਦੀ ਸੇਵਾ ਕਰ ਰਿਹਾ, ਕੋਈ ਪਾਣੀ ਛਿੜਕਣ ਦੀ ਸੇਵਾ ਕਰ ਰਿਹਾ। ਸੋ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਸਮਝਦੇ ਹੋਏ ਸਾਰੇ ਲੋਕ ਇਹ 'ਚ ਸ਼ਿਰਕਤ ਕਰਦੇ ਆ, ਮਹਾਮਾਈ ਇਹਨਾਂ ਦੀਆਂ ਝੋਲੀਆਂ ਭਰਦੀ ਹੈ।
ਮੈਂ ਸ਼ੋਭਾ ਯਾਤਰਾ ਦੇ ਬਾਰੇ ਦੱਸਿਆ ਤੁਹਾਨੂੰ ਕਿ ਬਹੁਤ ਵੱਡੇ ਇੰਤਜ਼ਾਮ ਸ਼ੋਭਾ ਯਾਤਰਾ 'ਚ ਕੀਤੇ ਗਏ ਪ੍ਰਸ਼ਾਸਨ ਵੱਲੋਂ ਵੀ, ਮੇਲਾ ਕਮੇਟੀ ਵੱਲੋਂ। ਦੇਖਣ ਯੋਗ ਝਾਕੀਆਂ ਹੋਣਗੀਆਂ। ਮਾਂ ਦੀ ਬਹੁਤ ਹੀ ਇਤਿਹਾਸਕ ਸ਼ੋਭਾ ਯਾਤਰਾ ਜਿਹੜੀ ਇੱਥੋਂ ਚੱਲ ਕੇ ਛੇ ਵਜੇ ਰਾਤ ਦੇ ਬਾਰਾਂ ਵਜੇ ਕਰੀਬ ਭਵਨ 'ਚ ਪਹੁੰਚੂਗੀ ਔਰ ਮਹਾਮਾਈ ਦੇ ਰਾਤ ਨੂੰ ਸਾਰੀ ਰਾਤ ਜਾਗਰਣ ਚੱਲਣਾ ਵਾ। ਸ਼ੋਭਾ ਯਾਤਰਾ ਦੇ ਪਹੁੰਚਣ ਤੋਂ ਬਾਅਦ ਸਾਰੀ ਰਾਤ ਵੱਖ-ਵੱਖ ਭਜਨ ਮੰਡਲੀਆਂ ਸੰਕੀਰਤਨ ਕਰਨਗੀਆਂ, ਮਹਾਮਾਈ ਦਾ ਗੁਣਗਾਨ, ਭਗਤ ਜਾ ਕੇ ਆਪਣੀਆਂ ਮਨੋਕਾਮਨਾ ਮੰਗ ਕਰਦੇ ਔਰ ਪੂਰੀ ਵੀ ਕਰਦੀ ਹੈ।
ਜੇ ਗੱਲ ਕਰੀਏ ਇੱਥੋਂ ਲੈ ਕੇ ਕਪੂਰਥਲੇ ਤੋਂ, ਸ਼ਹਿਰ ਤੋਂ ਪਿੰਡ ਸ਼ੇਖੂਪੁਰ ਜੇ ਆਪਾਂ ਗੱਲ ਕਰੀਏ, ਕਿੰਨੇ ਕਿਲੋਮੀਟਰ ਜਿਹੜਾ ਪੈ ਜਾਂਦਾ ਤੇ ਥਾਂ ਥਾਂ ਦੇ ਵਿੱਚ ਕੀ ਇੰਤਜ਼ਾਮ ਆ?
ਇਹ ਲਗਭਗ ਪੰਜ ਕਿਲੋਮੀਟਰ ਦਾ ਹੈਗਾ ਔਰ ਥਾਂ ਥਾਂ ਸਾਰੀ ਜਗ੍ਹਾ ਲੰਗਰ ਛਬੀਲਾਂ ਦੇ ਇੰਤਜ਼ਾਮ ਔਰ ਲਾਈਟਿੰਗ ਸਾਰੀ ਇੱਥੋਂ ਤੋਂ ਉੱਥੇ ਤੱਕ ਕੀਤੀ ਗਈ ਹੈ। ਪੁਰਾਣੀ ਦਾਣਾ ਮੰਡੀ ਵਾਇਆ ਉਧਰ ਦੀ ਜਾਂਦੇ ਆ ਸ਼ੁਰੂ ਤੋਂ ਹੀ ਔਰ ਇਹ ਵੀ ਉਧਰ ਦੀ ਜਾਊ।
ਮੈਂ ਤਾਂ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਣੇ ਸ਼ਹਿਰ ਵਾਸੀਆਂ ਨੂੰ ਅਠੱਤਰਵੇਂ ਮੇਲੇ ਤੇ ਮਹਾਮਾਈ ਦੇ ਵਧਾਈ ਦਿੰਦਾ। ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਉਹ ਹੁੰਮ ਹੁਮਾ ਕੇ ਮੇਲੇ 'ਚ ਪਹੁੰਚਣ ਤੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਇਹ ਅਹ, ਜੇ ਆਪਾਂ ਗੱਲ ਕਰੀਏ, ਕੀ ਖਾਸ ਜਿਹੜਾ ਵਾ ਇਸ ਸ਼ੋਭਾ ਯਾਤਰਾ 'ਚ ਦੇਖਣ ਨੂੰ ਮਿਲਦਾ?
ਦੇਖੋ ਜੀ, ਖਾਸ ਤੇ ਇਹ ਕਿ ਮਹਾਮਾਈ ਦੇ ਸ਼ੋਭਾ ਯਾਤਰਾ ਦੇ ਸੋਹਣੇ ਸੋਹਣੇ ਸਰੂਪ ਬਣੇ ਆ ਦੇਵੀ ਦੇਵਤਿਆਂ ਦੇ। ਕੋਈ ਸ਼ਿਵ ਜੀ ਦਾ ਬਣਿਆ, ਕੋਈ ਕ੍ਰਿਸ਼ਨ ਮਹਾਰਾਜ ਦਾ ਬਣਿਆ, ਕੋਈ ਮਹਾਮਾਈ ਦਾ ਬਣਿਆ, ਕੋਈ ਕਾਲੀ ਮਾਤਾ ਦਾ ਬਣਿਆ, ਠੀਕ ਹੈ ਜੀ। ਕੋਈ ਇਹ ਸਭ ਦੇਵੀ ਦੇਵਤਿਆਂ ਦੇ ਸਰੂਪ ਬਣੇ ਆ ਤੇ ਬਹੁਤ ਵਧੀਆ ਰੰਗ ਰੰਗ ਪ੍ਰੋਗਰਾਮ ਆ। ਕੋਈ ਬੈਂਡ ਬਾਜਿਆਂ ਦਾ ਪ੍ਰੋਗਰਾਮ ਚੱਲਦਾ, ਕੋਈ ਕਿਤੇ ਚੱਲਦਾ ਹੈ। ਇਹ ਮਹਾਮਾਈ ਦੇ ਗੁਣਗਾਨ ਜਾਂਦੇ ਲੋਕੀ, ਕਰਦੇ ਕਰਦੇ ਮਹਾਮਾਈ ਦੇ ਤੇ ਸ਼ਿਵਪੁਰ ਜਾਂਦੇ।
ਪਹਿਲਾਂ ਤਾਂ ਜੀ ਮੇਲੇ ਦੀਆਂ ਤੁਹਾਨੂੰ ਵੀ, ਪੂਰਾ ਕਪੂਰਥਲਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ, ਜੋ ਕਿ ਮਹਾਮਾਈ ਦਾ ਅਠੱਤਰਵਾਂ ਮੇਲਾ ਔਰ ਜੋ ਲੋਕਾਂ ਦੇ ਵਿੱਚ ਉਤਸ਼ਾਹ, ਜੋ ਚਾਅ ਭਰਿਆ ਵਾ, ਉਹ ਦੇਖਣ ਯੋਗ ਹੈ। ਥਾਂ ਥਾਂ ਤੇ ਲੰਗਰ ਲੱਗੇ ਹੈ, ਛਬੀਲਾਂ ਦੇ, ਪੂੜੀਆਂ ਦੇ, ਹਰ ਤਰ੍ਹਾਂ ਦਾ ਲੋਕੀ ਆਨੰਦ ਮਾਣ ਰਹੇ ਨੇ ਲੰਗਰ ਦਾ ਵੀ ਔਰ ਮੇਲੇ ਦਾ ਵੀ। ਪਿਛਲੇ ਅੱਠ ਦਸ ਦਿਨਾਂ ਤੋਂ ਪੂਰੀ ਧੂਮ ਧਾਮ ਨਾਲ ਇਹ ਮੇਲਾ ਮਨਾਇਆ ਜਾ ਰਿਹਾ ਵਾ। ਸ਼ਹਿਰ 'ਚ ਥਾਂ ਥਾਂ ਤੇ ਸਜਾਵਟਾਂ ਹੋਈਆਂ ਹੋਈਆਂ ਨੇ ਔਰ ਲੋਕਾਂ 'ਚ ਪੂਰਾ ਚਾਅ ਏ। ਹੁਣ ਇੱਥੋਂ ਬ੍ਰਹਮਕੁੰਡ ਜੀ ਤੋਂ, ਮੰਦਿਰ ਤੋਂ ਜੋ ਝਾਕੀਆਂ ਵਾ, ਸ਼ੋਭਾ ਯਾਤਰਾ ਆ, ਉਹ ਬਸ ਥੋੜ੍ਹੀ ਦੇਰ ਤੱਕ ਸ਼ਹਿਰ ਦੇ ਵਿੱਚੋਂ ਹੋ ਕੇ ਤੇ ਰਾਤ ਨੂੰ ਸਾਢੇ ਗਿਆਰਾਂ ਬਾਰਾਂ ਵਜੇ ਤੱਕ ਮੰਦਿਰ ਤੱਕ ਪਹੁੰਚੇਗੀ।
ਮਹਾਮਾਈ ਦੀ ਕਿਰਪਾ ਨਾਲ ਅਠੱਤਰਵਾਂ ਮੇਲਾ ਵਾ ਔਰ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਵਾ ਤੇ ਸਾਰੇ ਨਗਰ ਨਿਵਾਸੀ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਆਏ ਸੱਜਣਾਂ ਦਾ ਸਾਰਿਆਂ ਦਾ ਧੰਨਵਾਦ ਆ ਔਰ ਸ਼ਹਿਰ ਵਾਸੀਆਂ ਦਾ ਖਾਸ ਕਰਕੇ ਧੰਨਵਾਦ ਆ। ਅਸੀਂ ਇਹ ਚਾਹੁੰਦੇ ਦੇਖਦੇ ਪਏ ਹਾਂ ਕਿ ਅੱਗੇ ਨਾਲੋਂ ਮੇਲੇ ਦੀ ਮਹਿਮਾ ਜਿਹੜੀ ਆ ਕਾਫੀ ਵੱਧ ਰਹੀ ਹੈ ਮਹਾਮਾਈ ਦੀ ਤੇ ਜੈ ਮਾਤਾ ਦੀ।